ਕਿ Canada ਦੀ ਜਿਹੜੀ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਆ, ਉਹਦੇ ਬਾਰੇ ਲੇਟੈਸਟ ਅਪਡੇਟ ਕੀ ਹੈ ਜੀ?
Canada ਦੀ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਜੀ ਇਸ ਵਕਤ, ਤੇ ਇਹਦੀਆਂ ਖਬਰਾਂ ਅਸੀਂ ਰੋਜ਼ ਰੋਜ਼ਾਨਾ ਪੰਜਾਬ ਨਗਾਰਾ ਤੇ ਸਾਂਝੀਆਂ ਕਰ ਰਹੇ ਹਾਂ।
ਜੀ।
ਇਹਦੇ ਚੱਲਦੇ ਹੋਇਆਂ ਅੱਜ ਜਦੋਂ ਦੁਬਾਰਾ ਸੈਸ਼ਨ ਚੱਲਿਆ ਤਾਂ ਜਿਹੜਾ ਪੀਅਰ ਪੋਲੀਵਰ ਹੈਗੇ ਆ, ਉਹਨਾਂ ਨੇ ਇੱਕ ਦੁਬਾਰਾ ਜਿਹੜਾ ਨੋ ਕੌਨਫੀਡੈਂਸ motion ਲਿਆਂਦਾ ਸੀਗਾ ਜੀ। ਇਹ ਕਾਹਦੇ ਤੇ ਲਿਆਂਦਾ ਸੀ, ਇਹ ਆਪਣੇ ਸਰੋਤਿਆਂ ਨਾਲ ਸਾਂਝਾ ਕਰਾਂਗੇ ਕਿ ਦਰਅਸਲ ਦੋ ਗੱਲਾਂ ਨੂੰ ਲੈ ਕੇ ਅੱਜ ਜਿਹੜੇ ਪੀਅਰ ਪੋਲੀਵਰ ਆ ਉਹਨਾਂ ਨੇ ਲਿਬਰਲ ਸਰਕਾਰ ਤੇ ਸਵਾਲ ਉਠਾਏ ਜੀ। ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜਾ ਸਵਾਲ ਅੱਜ ਡੋਨਾਲਡ ਟਰੰਪ ਉਠਾ ਰਹੇ ਆ, ਗੁਆਂਢੀ ਮੁਲਕ ਦੇ ਜਿਹੜੇ ਨਵੇਂ ਰਾਸ਼ਟਰਪਤੀ ਨੇ, ਉਹ ਸਵਾਲ ਹੈਗਾ ਇਮੀਗ੍ਰੇਸ਼ਨ ਨੂੰ ਕਾਊਂਟਰ ਕਰਨ ਦਾ, ਜਿਹੜੀ ਇਮੀਗ੍ਰੇਸ਼ਨ ਪਾਲਿਸੀ ਨੂੰ ਪ੍ਰੋਪਰ ਤਰੀਕੇ ਨਾਲ ਹੋਲਡ ਕਰਨ ਦਾ। ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜੇ ਡੋਨਾਲਡ ਟਰੰਪ ਨੇ ਉਹਨਾਂ ਦੇ ਕਹਿਣ ਤੇ ਹੀ Canada, ਜਿਹੜਾ Canada ਗਵਰਨਮੈਂਟ ਆ, ਇਦਾਂ ਕਿਉਂ ਕਰ ਰਹੀ ਆ ਅੱਜ, ਪਹਿਲਾਂ Canada ਗਵਰਨਮੈਂਟ ਨੇ ਇਮੀਗ੍ਰੇਸ਼ਨ ਪਾਲਿਸੀ ਨੂੰ ਪ੍ਰੋਪਰ ਤਰੀਕੇ ਨਾਲ ਕਿਉਂ ਨਹੀਂ ਚਲਾਇਆ। ਇਹਦੇ ਨਾਲ ਹੀ ਉਹਨਾਂ ਇਹ ਵੀ ਸਵਾਲ ਉਠਾਇਆ ਕਿ ਅੱਜ Canada ਦੇ ਵਿੱਚ ਜਿਹੜਾ ਫੈਂਟਾਨਾਈਲ ਹੈਗੀ ਆ ਉਹਦੇ ਨਾਲ ਵੱਡੀ ਪੱਧਰ ਤੇ ਡੈਥ ਹੋ ਗਈਆਂ। ਉਹਨਾਂ ਨੇ ਕੋਈ ਸਰਕਾਰੀ ਅੰਕੜੇ ਸਾਂਝੇ ਕਰਦਿਆਂ ਹੋਏ ਗੱਲ ਕਹੀ ਕਿ ਸੰਤਾਲੀ ਹਜ਼ਾਰ ਦੇ ਕਰੀਬ ਲੋਕ ਜਿਹੜੇ ਆ ਫੈਂਟਾਨਾਈਲ ਦੀ ਓਵਰਡੋਜ਼ ਦੇ ਨਾਲ ਮਾਰੇ ਜਾ ਚੁੱਕੇ ਆ। ਭਾਵ ਮਾਰਚ ਵੀਹ ਸੌ ਸੋਲਾਂ ਤੋਂ ਲੈ ਕੇ ਵੀਹ ਸੌ ਚੌਵੀ ਤੱਕ ਸੰਤਾਲੀ ਹਜ਼ਾਰ ਲੋਕ, ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜੇ ਫੈਂਟਾਨਾਈਲ ਦੀ ਓਵਰਡੋਜ਼ ਨਾਲ ਮਾਰੇ ਗਏ ਆ। ਸੋ ਇਹਦੇ ਲਈ ਪਾਲਿਸੀ ਗਵਰਨਮੈਂਟ ਨੂੰ ਕੀ ਲਿਆਂਦੀ ਆ ਹੁਣ ਤੱਕ, ਉਹਨਾਂ ਦਾ ਵੱਡਾ ਸਵਾਲ ਉਠਾਇਆ ਕਿ ਜਿਹੜੀ ਇਹਦੇ ਉੱਪਰ ਬੈਨ ਲਗਾਇਆ ਜਾਣਾ ਜਿਹਦਾ ਕੰਪਲੀਟ ਤੌਰ ਤੇ। ਹਾਲਾਂਕਿ ਜਿਹੜੀਆਂ ਦੂਜੀਆਂ ਪਾਰਟੀਆਂ ਉਹ ਇਸ ਗੱਲ ਨੂੰ ਸਹੀ ਤਰ੍ਹਾਂ ਨਹੀਂ ਸੀ ਮੰਨਦੀਆਂ। ਉਹਨਾਂ ਨੇ ਕਹਿਣਾ ਸੀਗਾ ਕਿ ਜੇ ਇੱਕ ਪੱਖ ਨੂੰ ਪੂਰੀ ਤਰ੍ਹਾਂ ਤੁਸੀਂ ਇਗਨੋਰ ਕਰ ਦੋਗੇ, ਭਾਵ ਉਹਦੇ ਤੋਂ ਬੈਨ ਕਰ ਦੋਗੇ, ਤਾਂ ਇਹ ਹੋਰ ਸਮੱਸਿਆ ਪੈਦਾ ਹੋ ਜਾਊਗੀ, ਅਨਕਨਸਟੀਟਿਊਸ਼ਨ ਹੋਊਗਾ। ਦੂਜੇ ਪਾਸੇ ਉਹਨਾਂ ਨੇ ਇਹ ਵੀ ਮੰਗ ਕੀਤੀ ਕਿ ਜਿਹੜੇ ਡਰੱਗ ਤਸਕਰ ਹੈਗੇ ਆ ਉਹਨਾਂ ਤੇ ਸਜ਼ਾਵਾਂ ਜਿਹੜੀਆਂ ਵਧਾਉਣੀਆਂ ਚਾਹੀਦੀਆਂ, ਤੇ ਜਿਹੜੇ ਬਾਰਡਰ ਆ ਉਹ ਹੋਰ ਸੀਲ ਕਰਨੇ ਚਾਹੀਦੇ ਆ। ਇਹਨੂੰ ਲੈ ਕੇ ਜਿਹੜਾ ਮਤਾ ਲਿਆਂਦਾ ਸੀ। ਲੇਕਿਨ ਆਪਾਂ ਇਹ ਵੀ ਦੱਸ ਦੇਣ ਕਿ Canada ਦੀ ਫੈਡਰਲ ਕੋਰਟ ਹੈਗੀ ਆ, ਉਹਨਾਂ ਨੇ ਜਿਹੜੇ ਸਜ਼ਾਵਾਂ ਵਧਾਉਣ ਦੀ ਗੱਲਬਾਤ ਕੀਤੀ ਸੀਗੀ ਕੁਛ ਇੱਕ ਜਿਹੜੇ ਕ੍ਰਿਮੀਨਲ ਲੋਕ ਆ ਉਹਨਾਂ ਵਾਸਤੇ, Canada ਦੀ ਜਿਹੜੀ ਫੈਡਰਲ ਕੋਰਟ ਆ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਇਹ ਗੈਰ ਸੰਵਿਧਾਨਕ ਹੋਊਗਾ ਕਿ ਸਖਤ ਸਜ਼ਾਵਾਂ ਦੀ ਵਿਵਸਥਾ ਜਿਹੜੀ ਆ ਇਦਾਂ ਦੀ ਕਰ ਦਿੱਤੀ ਜਾਵੇ। ਜਦੋਂ ਫੈਡਰਲ ਕੋਰਟ ਦੀ ਇਹਦੇ ਵਿੱਚ ਇੰਟਰਵੈਂਸ਼ਨ ਹੋ ਗਈ ਤਾਂ ਜਿਹੜੀ ਲਿਬਰਲ ਗਵਰਨਮੈਂਟ ਆ ਉਹਦੇ ਵਿੱਚ ਕੁਝ ਕਰ ਨਹੀਂ ਸੀ ਪਾਈ।
ਜੀ।
ਤਾਂ ਹੁਣ ਕੀ ਹੋਇਆ ਕਿ ਇਸ ਗੱਲ ਨੂੰ ਲੈ ਕੇ ਜਿਹੜਾ motion ਲਿਆਂਦਾ ਗਿਆ ਸੀਗਾ, ਲੇਕਿਨ ndp ਤੇ ਗ੍ਰੀਨ ਪਾਰਟੀ ਨੇ ਇਹ ਕਹਿੰਦਿਆਂ ਹੋਇਆਂ ਇਸ ਗੱਲ ਨੂੰ ਮਤੇ ਨੂੰ ਨਹੀਂ ਹਮਾਇਤ ਕੀਤੀ ਕਿ ਪੀਅਰ ਪੋਲੀਵਰ ਉਹਨਾਂ ਦੀ ਬਹੁਤ ਸਾਰੀਆਂ ਗੱਲਾਂ ਅਸਲੀਅਤ ਦੇ ਲਾਗੇ ਨਹੀਂ ਹੈਗੀਆਂ। ਭਾਵੇਂ Canada ਕੀ ਹਿਊਮਨ ਰਾਈਟਸ ਨੂੰ ਮੰਨਣ ਵਾਲਾ ਦੇਸ਼ ਹੈ ਤੇ ਜਿਵੇਂ ਫੈਡਰਲ ਕੋਰਟ ਦੀ ਰੋਸ਼ਨੀ 'ਚ ਇਹ ਫੈਸਲਾ ਆਇਆ ਹੋਇਆ, ਤਾਂ ਉਹਨਾਂ ਹਾਲਤਾਂ ਦੇ ਵਿੱਚ ਜਿਹੜਾ ਪੀਅਰ ਪੋਲੀਵਰ ਜੋ ਚਾਹ ਰਿਹਾ ਉਹ ਅਨਕਨਸਟੀਟਿਊਸ਼ਨ ਹੋਊਗਾ, ਭਾਵ ਗੈਰ ਸੰਵਿਧਾਨਕ ਹੋਊਗਾ, ਜਿਹਦੇ ਕਰਕੇ ਜਿਹੜਾ ਪੀਅਰ ਪੋਲੀਵਰ ਉਹਨਾਂ ਦਾ ਮਤਾ ਸੀਗਾ ਉਹ ਦੋ ਸੌ ਦਸ ਬਾਏ ਇੱਕ ਸੌ ਇੱਕੀ ਨਾਲ ਫੇਲ ਹੋ ਗਿਆ ਜੀ। ਤਾਂ ਹੁਣ ਦੁਬਾਰਾ ਜਿਹੜੀ ਫੈਡਰਲ ਗਵਰਨਮੈਂਟ ਆ ਆਪਣਾ ਇਹਦੇ ਨਾਲ ਹੀ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਇੱਕੀ ਪੁਆਇੰਟ ਛੇ ਬਿਲੀਅਨ ਦਾ ਜਿਹੜਾ ਬਜਟ ਸੀਗਾ ਉਹ ਵੀ ਅੱਜ ਪਾਸ ਹੋ ਗਿਆ ਤੇ ਗਵਰਨਮੈਂਟ ਜਿਹੜੀ ਆਪਣਾ ਕੰਮਕਾਰ ਅੱਗੇ ਕਰਦੀ ਰਹੂਗੀ ਜੀ।